ਬੋਲੇ ਸੋਨਹਿਮ ਬੋਲੇ ਸੋਨਹਿਮ ਅੱਜ ਸਾਡੇ ਪਿੰਡ ਦੇ ਵਿੱਚ 26 ਸਤੰਬਰ 2024 ਨੂੰ ਸਰਬਸੰਮਤੀ ਨਾਲ ਪੰਚਾਇਤ ਚੁਣੀ ਗਈ ਹੈ ਜਿਸ ਵਿੱਚ ਮੈਨੂੰ ਮੁੱਖ ਸਰਪੰਚ ਸਰਦਾਰ ਸਤਪਾਲ ਸਿੰਘ ਨੂੰ ਸਰਪੰਚ ਚੁਣਿਆ ਗਿਆ ਹੈ ਅਸੀਂ ਕਾਹ ਬਤੂ ਅਸੀਂ ਇਹ ਹੁਣ ਉਹ ਪੁਰਾਣੀ ਸੋਚ ਨਹੀਂ ਹੈਗੀ ਕਿ ਜੇ ਮੈਂ ਮਹਿਲਾ ਬਣੀ ਹੈਗੀ ਆ ਪੰਚ ਤੇ ਮੈਂ ਆਪਣੇ ਹਸਬੰਦ ਨੂੰ ਭੇਜਾਂਗੀ ਜਾਂ ਮੈਂ ਆਪਣੇ ਪੁੱਤਰ ਨੂੰ ਭੇਜ ਜਿੱਥੇ ਸਰਪੰਚ ਦੇ ਨਾਲ ਜਾਣਾ ਚਾਹਾਂਗੇ ਮੈਂ ਉਹਦੇ ਨਾਲ ਜਾਵਾਂਗੀ ਸਾਡੇ ਪਿੰਡ ਦਾ ਬਹੁਤ ਪਹਿਲਾਂ ਵਿਕਾਸ ਹੋ ਚੁੱਕਾ ਹੈ ਅਸੀਂ ਇਹਦੇ ਵਿੱਚ ਹੋਰ ਨਖਾਰ ਲਿਆਉਣ ਦੀ ਕੋਸ਼ਿਸ਼ ਕਰਾਂਗੇ ਔਰ ਪੂਰੇ ਪਿੰਡ ਦਾ ਸਹਿਯੋਗ ਨਾਲ ਲੈ ਕੇ 15 ਅਕਤੂਬਰ ਨੂੰ ਪੰਜਾਬ ਦੇ ਵਿੱਚ ਪੰਚਾਇਤੀ ਚੋਣਾਂ ਹੋਣ ਜਾ ਰਹੀਆਂ ਨੇ ਇਹ ਪਰ ਇਸ ਤੋਂ ਪਹਿਲਾਂ ਹੀ ਤੁਹਾਨੂੰ ਦੱਸਦੀ ਕਿ ਕਈ ਪਿੰਡਾਂ ਦੇ ਵਿੱਚ ਸਰਬਸੰਮਤੀ ਦੇ ਨਾਲ ਸਰਪੰਚ ਅਤੇ ਪੰਜਾਂ ਦੀ ਚੋਣ ਕਰਕੇ ਪੰਚਾਇਤ ਬਣਾਈ ਜਾ ਰਹੀ ਹੈ ਜੇहां ਤੁਹਾਨੂੰ ਦੱਸਦੀ ਕਿ ਹੁਣ ਪੁਲੱਥ ਦੇ ਪਿੰਡ ਬਰਿਆਰ ਦੇ ਲੋਕਾਂ ਨੇ ਪਹਿਲ ਕਦਮੀ ਕੀਤੀ ਹੈ ਉਹਨਾਂ ਦੇ ਬਲੋ ਸਰਬਸੰਮਤੀ ਦੇ ਨਾਲ ਸਰਪੰਚ ਅਤੇ ਪੰਜਾਂ ਦੀ ਚੋਣ ਕੀਤੀ ਗਈ ਹੈ ਤਸਵੀਰਾਂ ਦੇਖ ਸਕਦੇ ਹੋ ਕਿ ਪਿੰਡ ਦੇ ਲੋਕਾਂ ਦੇ ਵੱਲੋਂ ਸਰਬਸੰਮਤੀ ਨਾਲ ਬਣਾਈ ਗਈ ਸਰਪੰਚ ਅਤੇ ਪੰਚਾਂ ਦੀ ਗੱਲ ਦੇ ਵਿੱਚ ਹਾਰ ਪਾਈ ਜਾ ਰਹੀ ਨੇ ਤੇ ਕਿਹਾ ਜਾ ਰਿਹਾ ਕਿ ਉਹਨਾਂ ਦੇ ਵੱਲੋਂ ਇਸ ਸਰਬਸੰਮਤੀ ਦੇ ਨਾਲ ਫੈਸਲਾ ਲਿਆ ਗਿਆ ਹੈ ਤੇ ਉਮੀਦ ਹੈ ਕਿ ਇਹਨਾਂ ਦੇ ਵੱਲੋਂ ਪਿੰਡ ਦਾ ਵਿਕਾਸ ਵੱਡੇ ਪੱਧਰ ਦੇ ਉੱਤੇ ਕੀਤਾ ਜਾਵੇਗਾ ਪਿੰਡ ਪ੍ਰਿਆਰ ਜ਼ਿਲ੍ਹਾ ਤਹਿਸੀਲ ਭਲੱਤ ਜ਼ਿਲ੍ਹਾ ਕਪੂਰਥਲਾ ਅੱਜ ਸਾਡੇ ਪਿੰਡ ਦੇ ਵਿੱਚ 26 ਸਤੰਬਰ 2024 ਨੂੰ ਸਰਬਸੰਮਤੀ ਨਾਲ ਪੰਚਾਇਤ ਚੁਣੀ ਗਈ ਹੈ ਜਿਸ ਵਿੱਚ ਮੈਨੂੰ ਮੁੱਖ ਸਰਪੰਚ ਸਰਦਾਰ ਸਤਪਾਲ ਸਿੰਘ ਨੂੰ ਸਰਪੰਚ ਚੁਣਿਆ ਗਿਆ ਹੈ ਬਾਕੀ ਸੱਤ ਮੈਂਬਰ ਚੁਣੇ ਗਏ ਹਨ ਜਿਦੇ ਵਿੱਚ ਦੋ ਲੇਡੀਆਂ ਹੈ ਪੰਜ ਜੈਂਟ ਨੇ ਅਸੀਂ ਕੋਰਤਦਵਾਰਾ ਸਾਹਿਬ ਔਰ ਸਾਰਿਆਂ ਨੇ ਅਰਦਾਸ ਕਰਕੇ ਸਰਪੰਚੀ ਲਈ ਹੈ ਔਰ ਇਸੇ ਅਰਦਾਸ ਕਰਕੇ ਹੀ ਅਸੀਂ ਸਾਰਾ ਕੰਮ ਕਰਾਂਗੇ ਕਿ ਕਿਸ ਤਰ੍ਹਾਂ ਮਨਚ ਖਿਆਲ ਹੈ ਕਿ ਪਿੰਡ ਦੀ ਸਰਬਸੰਮਤੀ ਕੀਤੀ ਜਾਵੇ ਤਾਂ ਕਿ ਇਹ ਸਾਰੀ ਪਿੰਡ ਦੀ ਸਾਧ ਸੰਗਤ ਨੇ ਮਿਲ ਕੇ ਸਰਬਸੰਮਤੀ ਕੀਤੀ ਹੈ ਕਿਹੋ ਜੀ ਸੋਚ ਬਣਾਉਗੇ بطور ਸਰਪੰਚ ਜੁੰਮੇਵਰੀ ਮੈਂ ਸਾਰਿਆਂ ਨੂੰ ਨਾਲ ਲੈ ਕੇ ਚੱਲਾਂਗਾ ਸਾਰੇ ਮੇਰੇ ਪੰਚ ਸਾਰੀ ਪਿੰਡ ਦੀ ਸੰਗਤ ਸਾਰਿਆਂ ਨਾਲ ਲੈ ਕੇ ਚੱਲਾਂਗਾ ਕੋਈ ਵੀ ਕਾਰਜ ਕਰਨਾ ਪਹਿਲਾਂ ਮਤਾ ਪਾਸ ਕੀਤਾ ਜਾਏਗਾ ਉਹਦੇ ਬਾਅਦ ਚ ਕਾਰਜ ਕੀਤਾ ਜਾਏਗਾ ਜੇ ਪਿੰਡ ਦੀ ਨੁਹਾੜ ਦੇਖੀ ਜਾਏ ਤਾਂ ਪਿੰਡ ਦੀ ਨੁਹਾੜ ਤੋਂ ਪਹਿਲਾਂ ਹੀ ਬੜੀ ਵਧੀਆ ਹਾਂ ਨੌਜਵਾਨ ਸਾਡੇ ਪਿੰਡ ਦੀ ਜੋ ਨੌਜਵਾਨ ਸਭ ਤੋਂ ਵਧੀਆ ਵਧੀਆ ਕੰਮ ਕਰਦੇ ਨੇ ਅਸੀਂ ਸਾਰੇ ਮਿਲ ਕੇ ਕੰਮ ਕਰਾਂਗੇ ਕੀ ਮੈਸੇਜ ਦੇਣਾ ਚਾਹੁੰਦੇ ਆਂ ਜਾਂ ਹੋਰ ਨਾਲ ਪਿੰਡਾਂ ਦੇ ਸਰਪੰਚਾਂ ਨੂੰ ਕਿਉਂਕਿ ਬਹੁਤ ਸਾਰੇ ਪਿੰਡਾਂ ਦੇ ਵਿੱਚ ਸਰਬਸੰਮਤੀ ਹੋਣੀ ਚਾਹੀਦੀ ਜਿਹਦੇ ਚ ਸਾਨੂੰ ਗਵਰਨਮੈਂਟ ਵੱਲੋਂ ਵੀ ਬਹੁਤ ਫਾਇਦਾ ਹੈ ਇੱਕ ਤੇ 5 ਲੱਖ ਰੁਪਇਆ ਦਿੰਦੇ ਨੇ ਕੰਮ ਕਰਨ ਵਾਸਤੇ ਦੂਸਰਾ ਸਟੇਡੀਅਮ ਉਦੇ ਬਾਅਦ ਚ ਗਰਾਊਂਡ ਉਹਦੇ ਬਾਅਦ ਦੇ ਵਿੱਚ ਬੱਸ ਸਟੈਂਡ ਪਿੰਡ ਦੇ ਵਿੱਚ ਲੜਾਈ ਝਗੜੇ ਨਹੀਂ ਹੁੰਦੇ ਸਰਬਸੰਮਤੀ ਨਾਲ ਜਿਸ ਪਿੰਡ ਵਿੱਚ ਪੰਚਾਇਤ ਬਣਦੀ ਹੈ ਉਹਨੂੰ ਜਿਆਦਾ ਜਿਆਦਾ ਬਣਾਣੀ ਚਾਹੀਦੀ ਹੈ ਜੇ ਮਤਲਬ ਕਿ ਸਰਕਾਰ ਦੀ ਜਿਹੜੀ ਗੱਲ ਕਹੀ ਉਹ ਦਾ ਅਸਰ ਹੋ ਗਿਆ 5 ਲੱਖ ਦੇ ਨਾਲ ਜਿਹੜਾ ਉਹਨਾਂ ਨੇ ਕੀਤਾ ਨਾ ਹਾਂਜੀ ਅਸਰ ਹੋ ਗਿਆ ਜੀ ਪਰ ਪਿੰਡ ਦੀ ਪੰਚਾਇਤ ਦੇ ਵਿੱਚ ਮਹਿਲਾਵਾਂ ਦਾ ਬੜਾ ਇੱਕ ਜੋਰ ਹੁੰਦਾ ਹੈ ਨਾ ਨਾਮਾਂ ਦੇ ਵਿਕਾਸ ਨੂੰ ਲੈ ਕੇ ਕੀ ਕਿਹਾ ਜਾਓ ਅਸੀਂ ਮਹਿਲਾਵਾਂ ਨੂੰ ਨਾਲ ਲੈ ਕੇ ਤੁਰਾਂਗੇ ਜੋ ਵੀ ਕਾਰਜ ਹੋਣਗੇ ਸਾਡੇ ਅਸੀਂ ਗਾਂਵ ਵਦੂ ਅਸੀਂ ਇਹ ਹੁਣ ਉਹ ਪੁਰਾਣੀ ਸੋਚ ਨਹੀਂ ਹੈਗੀ ਕਿ ਜੇ ਮੈਂ ਮਹਿਲਾ ਬਣੀ ਹੈ ਜਾਂ ਪੰਚ ਤੇ ਮੈਂ ਆਪਣੇ ਹਸਬੰਦ ਨੂੰ ਭੇਜਾਂਗੀ ਜਾਂ ਮੈਂ ਆਪਣੇ ਪੁੱਤਰ ਨੂੰ ਭੇਜ ਜਿੱਥੇ ਸਰਪੰਚ ਦੇ ਨਾਲ ਜਾਣਾ ਚਾਹਾਂਗੇ ਮੈਂ ਉਹਦੇ ਨਾਲ ਜਾਵਾਂਗੀ ਕਿਸੇ ਸਰਕਾਰੀ ਵੀ ਜਾਣਾ ਹੋਵੇ ਅਸੀਂ ਪਹਿਲਾਂ ਪਹਿਲਾਂ ਤੋਂ ਹੀ ਅਸੀਂ ਇਹ ਕੰਮ ਕਰਦੇ ਆਏ ਹਾਂ ਤੇ ਹੁਣ ਵੀ ਅਸੀਂ ਜੋਗਤਾਂ ਦੇ ਵਿੱਚ ਕਰਾਂਗੇ ਅੱਗੇ ਵੀ ਪਿੰਡ ਪਿੰਡ ਮੈਂਬਰ ਪੰਚਾਇਤ ਕਿਸ ਤਰ੍ਹਾਂ ਲੱਗ ਰਿਹਾ ਹੈ ਔਰ ਕੀ ਮਾਹੌਲ ਹੈ ਪਿੰਡ ਦੇ ਵਿੱਚ ਸਾਡੇ ਪਿੰਡ ਦੇ ਵਿੱਚ ਐਤਕੀ ਬਹੁਤ ਵਧੀਆ ਮਾਹੌਲ ਹੈ ਸ਼ਾਂਤੀ ਮਾਹੌਲ ਹੈ ਇਸ ਤਰ੍ਹਾਂ ਹੀ ਮਾਹੌਲ ਪਿੰਡ ਦੇ ਵਿੱਚ ਹੋਣੇ ਚਾਹੀਦੇ ਹੈ ਜੇ ਤਰ੍ਹਾਂ ਅਸੀਂ ਚੋਣਾਂ ਲੜਦੇ ਹਾਂ ਕਿਸੇ ਨਾਲ ਇੱਕ ਦੂਜੇ ਨਾਲ ਸਾਡੀਆਂ 100 ਹੁੰਦੀਆਂ ਪਿੰਡਾਂ ਦੇ ਵਿੱਚ ਗਿਲੇ ਛਿਕਵੇ ਹੁੰਦੇ ਇਸ ਕਰਕੇ ਸਾਡੇ ਸਾਰੇ ਗਿਲੇ ਛਿਕਵੇ ਜਿਹੜੇ ਉਹ ਖਤਮ ਹੋ ਗਏ ਆ ਤਾਂ ਅਸੀਂ ਇੱਕ ਵਧੀਆ ਪੰਚਾਇਤ ਮੈਂਬਰ ਉਹਨਾਂ ਦੇ ਤੇ ਸਾਡੇ ਦੋਨਾਂ ਪਾਰਟੀਆਂ ਦੇ ਸਹਿਯੋਗ ਦੇ ਨਾਲ ਇਹ ਸਾਡੀ ਸਮਤੀ ਦੇ ਨਾਲ ਜਿਹੜੀ ਸਾਡੀ ਇਹ ਸਰਪੰਚੀ ਤੇ ਮੈਂਬਰੀ ਚੁਣੀ ਗਈ ਹੈ ਹਾਂ ਜੀ ਮਹਿਲਾਵਾਂ ਨੂੰ ਜਦੋਂ ਗੱਲ ਕੀਤੀ ਜਾਵੇ ਤੇ ਬਰਾਬਰ ਦਾ ਰੁਤਬਾ ਦਿੱਤਾ ਗਿਆ ਕਿ ਬੰਦੇ ਹਰ ਜਿੱਥੇ ਕੰਮ ਕਰਦੇ ਮਹਿਲਾਵਾਂ ਦਾ ਸਾਥਾ ਦਿੱਤਾ हां जी ਅਸੀਂ ਇਸ ਗੱਲ ਨਾਲ ਬਿਲਕੁਲ ਸਹਿਮਤ ਹੈਗੇ ਆਂ ਜਿੱਤੇ ਕਿਤੇ ਮਹਿਲਾਵਾਂ ਦੀ ਲੋੜ ਹੋਏਗੀ ਸਾਡੀ ਸਰਪੰਚੀ ਦੇ ਵਿੱਚ ਮੈਂਬਰੀ ਦੇ ਵਿੱਚ ਜਿੱਥੇ ਵੀ ਸਾਨੂੰ ਕਹਿਣਗੇ ਸਰਪੰਚ ਦੇ ਨਾਲ ਮਹਿਲਾਮਾਂ ਸੀ ਨਾਲ ਜ਼ਰੂਰ ਸਹਿਯੋਗ ਦੇਵਾਂਗੇ ਤੇ ਨਾਲ ਚਾਵਾਂਗੇ। ਹਾਂ ਜੀ ਅਕਾ ਜੀ ਕੀ ਕਹਿਣਾ ਚਾਹੋ ਬਤੋ ਪੰਚਾਇਤ ਲਈ ਕੀ ਇਹ ਪਿੰਡ ਦੇ ਵਿੱਚ ਕੀ ਕਹਿਣਾ ਚਾਹੋਗੇ ਕੀ ਸੁਧਾਰ ਹੈ ਪਿੰਡ ਦੇ ਬਾਕੀ ਤੇ ਨਵਾਂ ਨਾਮ ਲਿਖਾਉਣਾ ਹੈ। ਜੇ ਕਿ ਜੇ ਦੌਤਾ ਦੇਸ਼ ਜਾਤ ਹੋਇਆ ਹੈ ਸਾਡੇ ਪਿੰਡ ਦੇ ਨੌਜਵਾਨਾਂ ਦਾ ਹੋਰ ਜ਼ਿਲ੍ਹਾ ਵੀ ਸਾਡੇ ਬਜ਼ੁਰਗ ਨੇ ਲੰਬੇ ਦੂਰ ਦੇਚੀ ਸੋਚ ਨੇ ਇਹ ਰਸਤਾ ਪਨਾਇਆ ਜਿਹੜਾ ਅਸੀਂ ਪੰਚਾਇਤ ਜਿਹੜੀ ਸਰਬਸੰਮਤੀ ਨਾਲ ਚੁਣੀ ਗਈ ਹੈ ਇਹੋ ਹੀ ਹੈ ਕਿ ਸਾਡਾ ਜਿਹੜਾ ਸੁਪਨਾ ਪਿੰਡ ਦੇ ਨੌਜਵਾਨਾਂ ਦਾ ਤੇ ਜਿਹੜੇ ਅਸੀਂ ਬਜ਼ੁਰਗਾਂ ਆਹੀ ਵੀ ਇਹਨਾਂ ਦੇ ਸੋਚ ਦੇ ਪਹਿਲਾਂ ਦੇ ਦਾਂਗੇ ਤਾਂ ਇਹਨਾਂ ਦੀ ਜਿਹੜੀ ਸੋਚ ਹੈ ਕਿ ਜਿਹੜੀ ਆਗਾਮਤ ਹੋਵੇ ਸਾਡੇ ਪਿੰਡ ਦਾ ਬਹੁਤ ਪਹਿਲਾਂ ਵਿਕਾਸ ਹੋ ਚੁੱਕਾ ਹੈ ਅਸੀਂ ਇਹਦੇ ਵਿੱਚੋਂ ਹੋਰ ਨਖਰ ਲੈਣ ਦੀ ਕੋਸ਼ਿਸ਼ ਕਰਾਂਗੇ ਔਰ ਪੂਰੇ ਪਿੰਡ ਦਾ ਸਹਿਯੋਗ ਨਾਲ ਲੈ ਕੇ ਅੱਜ ਪਿੰਡ ਦੇ ਲੋਕਾਂ 'ਚ ਕਿੰਨੀ ਜੀ ਖੁਸ਼ੀ ਪੈਰਾ ਦੇਖਣ ਨੂੰ ਮਿਲਦੀ ਹੈ ਕਿ ਜਿਹੜਾ ਇੱਕ ਨਵਾਂ ਅੱਜ ਕੱਲ੍ਹ ਆਲਾਨ ਤੇ ਅੱਜ ਸਰਪੰਚ ਦੇ ਦੇਖੋ ਜੀ ਸਾਡੇ ਪਿੰਡ ਦੇ ਵਿੱਚ ਅ ਕੁੱਲ ਮਿਲਾ ਕੇ 70% ਲੋਕ ਜਿਹੜੇ ਬਹੁਤ ਜ਼ਿਆਦਾ ਖੁਸ਼ ਨੇ ਕੀ ਮੰਨ ਲਓ ਕਿ ਜਿਹੜੀ ਸਾਡੇ ਪਿੰਡ ਜਿਹੜੀ ਰੰਜਿਸ਼ਾਂ ਬਾਜ਼ੀਆਂ ਹੁੰਦੀਆਂ ਹੀ ਪਿੰਡਾਂ 'ਚ ਇੱਕ ਦੂਜੇ ਨਾਲ ਵੈਰ-ਵੋਧ ਦੀ ਭਾਵਨਾ ਹੁੰਦੀ ਸੀ ਉਹ ਖਤਮ ਹੋਣ ਜਾ ਰਹੀਆਂ ਨੇ ਤੇ ਜੇ ਇਵੇਂ ਹੀ ਸਾਡੇ ਪਿੰਡ ਦਾ ਇਹ ਗਾਂਬਦੂ ਸੋਚ ਚੱਲਦੀ ਰਹੀ ਤੇ ਇੱਕ ਦਿਨ ਹੀ ਸਾਡਾ ਪਿੰਡ ਇੱਕ ਬਹੁਤ ਵਧੀਆ ਮੰ ਮੰਝਾਣ ਤੈ ਕਰੇਗਾ ਕਿ ਕਿਸੇ ਦੇ ਵਿੱਚ ਜਿਹੜੀ ਵੈਰਵੋਧ ਦੀ ਭਾਵਨਾ ਪੈਦਾ ਹੀ ਨਹੀਂ ਹੋਏ ਅੱਜ ਪਿੰਡ ਦੀ ਪੰਚਾਇਤ ਚੁਣੀ ਗਈ ਔਰ ਕਿਵੇਂ ਦੇਖਦੇ ਹੋ ਪਿੰਡ ਦਾ ਮਾਹੌਲ ਸਖਲਾਵਾਂ ਨੂੰ ਵੀ ਬਰਾਬਰ ਦਾ ਦਰਜਾ ਚਾਹੇ ਵਾਹਿਗੁਰੂ ਜਿੱਕਾ ਖਾਲਸਾ ਵਾਹਿਗੁਰੂ ਜਿੱਕੀ ਫਤਿਹ ਮੈਂ ਸਭ ਤੋਂ ਪਹਿਲਾਂ ਤੇ ਪੂਰੇ ਨਗਰ ਦਾ ਤੇ ਗੁਰਦੁਆਰ ਕਮੇਟੀ ਤੇ ਮੇਰੀ ਪੁਰਾਣੀ ਪੰਚਾਇਤ ਦਾ ਤੋਂ ਮੈਂ ਸਾਰਿਆਂ ਦਾ ਬਹੁਤ ਧੰਨਵਾਦ ਕਰਦਾ ਜਿਉ ਮਿਲ ਕੇ ਆਪਾਂ ਸਰਦਾਰ ਸਤਪਾਲ ਸਿੰਘ ਸਰਪੰਚ ਚੁਣਿਆ ਨੰਬਰਦਾਰ ਸਾਹੀ ਨੇ ਨਾਲ ਸਾਡੇ ਜਸਵਿੰਦਰ ਸਿੰਘ ਜੀ ਪਟਵਾਲੀਆ ਸਾਹਿਬ ਮਹਿੰਦਰ ਸਿੰਘ ਲਾਡੀ ਦੇ ਪਰਿਵਾਰ ਚੋਂ ਸਾਰੇ ਸਾਡੇ ਮਿਲ ਕੇ 7 ਮੈਂਬਰ ਅਸੀਂ ਚੁਣੇ ਨੇ ਤੇ ਪਿੰਡ ਦੀ ਸਹਿਮਤੀ ਦੇ ਨਾਲ ਗੁਰੂ ਘਰ ਦੀ ਕਮੇਟੀ ਦੇ ਨਾਲ ਮੈਂ ਸਾਰਿਆਂ ਦਾ ਬਹੁਤ-ਬਹੁਤ ਧੰਨਵਾਦ ਕਰਦਾ ਜੀ ਕਿਹ ਕਿਹੜਾ ਚਾਹੋ ਕਿ ਪਿੰਡ ਦੀ ਨਹਾਤ ਤੋਂ ਪਹਿਲਾਂ ਹੀ ਬਹੁਤ ਸੋਹਣੀ ਹੈ ਤੇ ਉਹ ਨਵੀਂ ਪੰਚਾਇਤ ਚੁਣੀ ਕਿ ਸਭ ਤੋਂ ਵੱਡੀ ਗੱਲ ਕਮਾਨ ਵਾਲੀ ਕਰ ਮੈਂ ਪਿੰਡ ਦੀ ਜਿਹੜੀ ਨੁਹਾਰ ਹੈ ਸਾਡੀ ਸਭ ਤੋਂ ਮੈਂ ਐਨ ਆਰ ਆਈ ਵੀਰਾਂ ਦਾ ਬਹੁਤ ਧੰਨਵਾਦ ਕਰਾਂਗਾ ਜੋ ਵੀ ਉਹਨਾਂ ਨੇ ਵੱਧ ਤੋਂ ਵੱਧ ਪਿੰਡ ਦੀ ਜਿਹੜੀ ਖੁਸ਼ਹਾਲੀ ਵਾਸਤੇ ਕੰਮ ਕੀਤਾ ਮੈਂ ਉਹਨਾਂ ਦਾ ਬਹੁਤ-ਬਹੁਤ ਧੰਨਵਾਦ ਜਿਹੜਾ ਮਾਨ ਸਰਕਾਰ ਨੇ ਫੈਸਲਾ ਦਿੱਤਾ ਕਿ ਸ਼ਰਮ ਸਰ ਉਹ ਸਾਡੇ ਪਿੰਡ ਪਹਿਲਾ ਪਿੰਡ ਬਰਿਆਰ ਜ਼ਿਲ੍ਹਾ ਕਪੂਰਥਲਾ ਤਹਿਸੀਲ ਭਲੱਤ ਦੇ ਜਿਹੜੀ ਮਾਨ ਸਰਕਾਰ ਦਾ ਬੇਨਤੀ ਹੁਕਮ ਕੀਤਾ ਉਹਨਾਂ ਨੇ ਉਹ ਸਾਨੂੰ ਜਿਹੜਾ ਪਿੰਡ ਨੂੰ ਸਹਿਮਤੀ ਕਰਨ ਵਾਸਤੇ ਉਹ ਜਿਹੜਾ ਕਬੂਲ ਕੀਤਾ ਹੈ ਦੱਸਦੀ ਕਿ ਇਹ ਸਰਪੰਚ ਚੁਣਨ ਤੋਂ ਬਾਅਦ ਬਾਕੀ ਪਿੰਡਾਂ ਦੇ ਲੋਕਾਂ ਨੂੰ ਵੀ ਇਸ ਪਿੰਡ ਦੇ ਲੋਕਾਂ ਦੇ ਵੱਲੋਂ ਅਪੀਲ ਕੀਤੀ ਗਈ ਕਿ ਸਰਬਸੰਮਤੀ ਦੇ ਨਾਲ ਸਰਪੰਚ ਅਤੇ ਪੰਚਾਂ ਦੀ ਚੋਣ ਕੀਤੀ ਜਾਵੇ ਉਹਨਾਂ ਨੇ ਕਿਹਾ ਕਿ ਇਸ ਦੇ ਨਾਲ ਪਿੰਡਾਂ ਦੇ ਵਿੱਚ ਧੜੇਵਾਦੀ ਵੀ ਖਤਮ ਹੋਵੇਗੀ ਤੇ ਪਿੰਡਾਂ ਦੇ ਵਿੱਚ ਵਿਕਾਸ ਵੀ ਵੱਡੇ ਪੱਧਰ ਤੇ ਹੋਵੇਗਾ ਕਪੂਰਥਲਾ ਤੋਂ ਕਸ਼ਮੀਰ ਸਿੰਘ ਪੰਡਾਲ ਪੰਜਾਬੀ ਯੂਨੀਅਨ ਚੈਨਲ